ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਆਪਣੇ ਟੈਰਸ ਗਾਰਡਨ ਤੇ ਸਬਜ਼ੀਆਂ ਤੋਂ ਇਲਾਵਾ Lettuce ਵੀ ਲਗਾਈ ਹੋਈ ਹੈ, ਜੋ ਕਿ ਆਇਰਨ ਦਾ ਬਹੁਤ ਹੀ ਵਧੀਆ ਸੋਰਸ ਹੈ ਤੇ ਆਪਾਂ ਇਸ ਨੂੰ ਜ਼ਿਆਦਾਤਰ ਸਲਾਦ ਦੇ ਵਿੱਚ ਖਾਂਦੇ ਹਾਂ। ਇਸ ਨੂੰ ਲਗਾਉਣਾ ਬਹੁਤ ਹੀ ਆਸਾਨ ਹੈ ਤੇ ਇਸ ਨੂੰ ਤੁਸੀਂ ਸਤੰਬਰ ਤੋਂ ਲੈ ਕੇ ਜਨਵਰੀ ਤੱਕ ਲਗਾ ਸਕਦੇ ਹੋ। ਲਾਸਟ ਹਾਰਵੈਸਟ ਤੁਸੀਂ ਇਹਦੀ ਅਪ੍ਰੈਲ ਤੱਕ ਲੈ ਸਕਦੇ ਹੋ। ਮਿੱਟੀ ਨੂੰ ਤਿਆਰ ਕਰਨ ਦੇ ਲਈ ਦੋਸਤੋ, ਮਿੱਟੀ ਦੇ ਵਿੱਚ ਗੋਬਰ ਵਾਲੀ ਖਾਦ ਜਾਂ ਫਿਰ ਤੁਸੀਂ ਵਰਮੀ ਕੰਪੋਸਟ ਪਾ ਸਕਦੇ ਹੋ। ਇਸ ਤੋਂ ਇਲਾਵਾ ਰਾਈਸ ਹਸਕ ਅਤੇ ਨੀਮ ਖਲੀ ਦੀ ਖਾਦ ਬਰਾਬਰ ਕੁਆਂਟੀਟੀ ਦੇ ਵਿੱਚ ਪਾਣੀ ਹੈ ਦਸ ਪਰਸੈਂਟ ਤੇ ਮਿੱਟੀ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ। ਇਸ ਨੂੰ ਤੁਸੀਂ ਘੱਟੋ ਘੱਟ ਛੇ ਇੰਚ ਹਾਈਟ ਵਾਲੇ ਗਮਲੇ ਜਾਂ ਗਰੋ ਬੈਗ ਦੇ ਵਿੱਚ ਲਗਾ ਸਕਦੇ ਹੋ। ਦੋਸਤੋ, Lettuce ਦੇ ਬੀਜ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ ਜਾਂ ਫਿਰ ਤੁਸੀਂ ਕਿਸੇ ਵੀ ਬੀਜਾਂ ਵਾਲੀ ਸ਼ਾਪ ਤੋਂ ਲੈ ਸਕਦੇ ਹੋ। ਦੋਸਤੋ, ਇਸ ਗਰੋ ਬੈਗ ਦੇ ਵਿੱਚ ਮੈਂ ਕਤਾਰਾਂ ਬਣਾ ਕੇ Lettuce ਦੇ ਬੀਜ ਬੀਜੂੰਗੀ ਤੇ ਤੁਸੀਂ ਇਸ ਦੀ ਸੈਪਲਿੰਗ ਵੀ ਰੈਡੀ ਕਰ ਸਕਦੇ ਹੋ ਜਾਂ ਫਿਰ ਇਸ ਨੂੰ ਤੁਸੀਂ ਡਾਇਰੈਕਟ ਵੀ ਲਗਾ ਸਕਦੇ ਹੋ। Lettuce ਲਈ ਛੇ ਤੋਂ ਸੱਤ ਘੰਟੇ ਦੀ ਧੁੱਪ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਤੇ ਤੁਸੀਂ ਇਹਨੂੰ ਸੱਠ ਦਿਨ ਤੇ ਹਾਰਵੈਸਟ ਕਰ ਸਕਦੇ ਹੋ। ਬਾਏ ਬਾਏ ਦੋਸਤੋ।